ਮੈਂ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਦੁਨੀਆ ਭਰ ਦੇ ਹਰ ਕੋਨੇ 'ਚ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਸਮੇਂ ਦੇ ਵਿੱਚ ਅਵਤਾਰ ਧਾਰਨ ਕੀਤਾ ਕਿ ਜਿਸ ਵਕਤ ਇਸ ਕਲਯੁਗ ਦੇ ਉੱਤੇ ਬਹੁਤ ਘਨੌਰ ਹਨੇਰਾ ਛਾਇਆ ਹੋਇਆ ਸੀ। ਲੋਕ ਭਰਮਾਂ ਕਾਂਡਾਂ ਤੋਂ ਉੱਪਰ ਉੱਠ ਕੇ ਗੁਰੂ ਸਾਹਿਬ ਨੇ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ ਔਰ ਜਿਹੜੇ ਭਰਮਾਂ ਤੋਂ ਬਾਹਰ ਕੱਢ ਕੇ ਗੁਰੂ ਸਾਹਿਬ ਸਾਨੂੰ ਦੇ ਕੇ ਗਏ ਔਰ ਫਲਸਫਾ ਦੇ ਕੇ ਗਏ ਕਿ ਨਾਮ ਜਪਣ ਦਾ, ਕਿਰਤ ਕਰਨ ਦਾ ਔਰ ਵੰਡ ਛਕਣ ਦਾ। ਉਸ ਫਲਸਫੇ ਦੇ ਉੱਤੇ ਅੱਜ ਦੁਨੀਆ ਚੱਲ ਰਹੀ ਹੈ ਔਰ ਖਾਲਸੇ, ਖਾਸ ਤੌਰ ਤੇ ਸਿੱਖ ਪੰਥ, ਜਿਸ ਤਰੀਕੇ ਦੇ ਨਾਲ ਗੁਰੂ ਨਾਨਕ ਨਾਮ ਲੇਵਾ ਗੁਰੂ ਸਾਹਿਬ ਦੇ ਇਸ ਉਦੇਸ਼ਾਂ ਨੂੰ ਮੰਨ ਰਿਹਾ, ਮੈਂ ਸਮਝਦਾ ਕਿ ਅੱਜ ਦੁਨੀਆ ਦੇ ਵਿੱਚ ਕਿੱਥੇ ਵੀ ਕੋਈ ਆਪਦਾ ਆਉਂਦੀ ਹੈ, ਉੱਥੇ ਸਭ ਤੋਂ ਪਹਿਲੇ ਗੁਰੂ ਨਾਨਕ ਨਾਮ ਲੇਵਾ ਸੰਗਤ ਪਹੁੰਚਦੀ ਹੈ ਉਹਨਾਂ ਲੋਕਾਂ ਦੀ ਆਪਣੀ ਕਿਰਤ ਕਮਾਈਆਂ ਚੋਂ ਸੇਵਾ ਕਰਨ ਵਾਸਤੇ। ਔਰ ਇਹਦਾ ਸਭ ਤੋਂ ਜਿੱਦਾਂ ਜ਼ਿਆਦਾ ਸਬੂਤ ਜਿਹੜਾ ਹੈ, ਲੇਟੈਸਟ ਪੰਜਾਬ ਦੇ ਵਿੱਚ ਹੋਇਆ। ਸੋ ਇਹ ਗੁਰੂ ਨਾਨਕ ਸਾਹਿਬ ਦਾ ਫਲਸਫਾ ਹੈ ਜਿਹੜੀ ਪੂਰੀ ਦੁਨੀਆ ਦੇ ਵਿੱਚ ਅੱਜ ਫੈਲਿਆ ਹੋਇਆ ਔਰ ਅੱਜ ਦੇ ਇਸ ਦਿਹਾੜੇ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਜਿੱਥੇ ਸਾਰੀ ਦੁਨੀਆ ਮਨਾ ਰਹੀ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਜੋ ਸਮਾਗਮ ਕਰਾਉਂਦੀ ਹੈ, ਅੱਜ ਦੇਖੋ ਤੁਸੀਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਵੇਰ ਦੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਔਰ ਇਸ ਵਕਤ ਵੀ ਦੇਖੋ ਪੂਰਾ ਹਾਲ ਫੁੱਲ ਖਚਾਖਚ ਭਰਿਆ। ਇੱਥੋਂ ਪਤਾ ਚੱਲਦਾ ਕਿ ਗੁਰੂ ਨਾਨਕ ਸਾਹਿਬ ਦੀ ਪ੍ਰਤੀ ਲੋਕਾਂ ਦੀ ਕਿੰਨੀ ਸ਼ਰਧਾ, ਕਿੰਨੀ ਭਾਵਨਾ ਹੈ। ਵੱਖ-ਵੱਖ ਧਰਮ ਦੇ ਲੋਕ ਗੁਰੂ ਸਾਹਿਬ ਨੂੰ ਮੰਨਦੇ ਹੋਏ ਨੇ ਔਰ ਮੈਂ ਸਾਰੇ ਜਿਹੜੇ ਲੋਕ ਵੀ ਗੁਰੂ ਸਾਹਿਬ ਨੂੰ ਅਕੀਦਾ ਭੇਟ ਕਰਦੇ ਨੇ, ਸਾਰਿਆਂ ਨੂੰ ਗੁਰੂ ਮਹਾਰਾਜ ਦੇ ਇਸ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ।
ਸਭ ਤੋਂ ਪਹਿਲਾਂ ਤੇ ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਨਾਨਕ ਸਾਹਿਬ ਦਾ ਫਲਸਫਾ ਸੀ ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਔਰ ਗੁਰੂ ਸਾਹਿਬ ਨੇ ਜੋ ਊਚ ਨੀਚ ਦਾ ਜੋ ਬਹੁਤ ਵੱਡਾ ਜੋ ਗੈਪ ਸੀ, ਉਹ ਗੁਰੂ ਨਾਨਕ ਸਾਹਿਬ ਨੇ ਖਤਮ ਕੀਤਾ। ਇੱਕ ਸਮਾਨਤਾ ਦੀ ਗੱਲ ਕੀਤੀ ਔਰ ਇੱਕ ਸਾਰਿਆਂ ਨੂੰ ਇਕੱਠਾ ਕੀਤਾ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਗੁਰੂ ਨਾਨਕ ਸਾਹਿਬ ਦੀ ਸੋਚ ਸੀ ਕਿ ਧਰਮ ਵੱਡਾ ਨਹੀਂ, ਇਨਸਾਨੀਅਤ ਵੱਡੀ ਹੈ। ਸੋ ਇਨਸਾਨੀਅਤ, ਮਾਨਵਤਾ ਦੀ ਗੱਲ ਕੀਤੀ। ਜੋ ਬਾਣੀ ਗੁਰੂ ਨਾਨਕ ਸਾਹਿਬ ਨੇ ਜੋ ਰਚਨਾ ਕੀਤੀ ਬਾਣੀ ਦੀ, ਉਸ ਦੇ ਵਿੱਚ ਵੀ ਬਰਾਬਰਤਾ ਦੀ, ਸਾਂਝੀਵਾਲਤਾ ਦੀ ਔਰ ਜੋ ਔਰਤ ਦਾ ਜੋ ਦਬਾਇਆ ਜਾ ਰਿਹਾ ਸੀ ਔਰਤ ਨੂੰ, ਉਸ ਦੀ ਗੱਲ ਕੀਤੀ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਕਿ ਉਹ ਮਾਂ ਜਿਹੜੀ ਜਿਨ੍ਹਾਂ ਨੇ ਰਾਜਿਆਂ ਮਹਾਰਾਜਿਆਂ ਨੂੰ ਜਨਮ ਦਿੱਤਾ, ਉਸ ਨੂੰ ਮੰਦਾ ਕਿਵੇਂ ਕਿਹਾ ਜਾ ਸਕਦਾ ਹੈ? ਸੋ ਇਹ ਬਹੁਤ ਵੱਡੀ ਕ੍ਰਾਂਤੀ ਸੀ ਜਿਹੜੀ ਗੁਰੂ ਨਾਨਕ ਸਾਹਿਬ ਨੇ ਲੈ ਕੇ ਆਂਦੀ ਔਰ ਉਸ ਕ੍ਰਾਂਤੀ ਕਰਕੇ ਹੀ ਸਿੱਖ ਧਰਮ ਪੂਰੇ ਸੰਸਾਰ ਭਰ ਦੇ ਵਿੱਚ ਫੈਲਿਆ। ਹਾਂ, ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਕੁਝ ਊਣਤਾਈਆਂ ਹੁੰਦੀਆਂ, ਹਰ ਧਰਮ 'ਚ ਹੁੰਦੀਆਂ। ਸੋ ਅੱਜ ਕੁਝ ਊਣਤਾਈਆਂ ਆਈਆਂ, ਕੁਝ ਬੱਚੇ ਜਿਹੜੇ ਨੌਜਵਾਨ ਭਟਕ ਗਏ ਆ, ਕੁਝ ਨਸ਼ੇ ਦੇ ਵੱਲ ਤੁਰ ਪਏ ਆ। ਸੋ ਮੈਂ ਸਮਝਦਾ ਕਿ ਅੱਜ ਸੰਸਥਾਵਾਂ ਨੂੰ, ਚਾਹੇ ਉਹ ਐਸਜੀਪੀਸੀ ਹੈ, ਚਾਹੇ ਜਥੇਬੰਦੀਆਂ ਹੈ, ਚਾਹੇ ਨਿਹੰਗ ਸਿੰਘ ਜਥੇਬੰਦੀਆਂ ਹੈ, ਟਕਸਾਲ ਹੈ, ਚਾਹੇ ਦਿੱਲੀ ਸਿੱਖ ਗੁਰਦੁਆਰਾ ਕਮੇਟੀ, ਸਾਰਿਆਂ ਨੂੰ ਫਰਜ਼ ਬਣਦਾ ਕਿ ਅਸੀਂ ਉਹਨਾਂ ਬੱਚਿਆਂ ਨੂੰ ਵਾਪਸ ਲਿਆ ਕੇ ਉਹਨਾਂ ਨੂੰ ਜੋ ਸਿੱਖੀ ਦਾ ਜੋ ਫਲਸਫਾ ਹੈ, ਜੋ ਮੁੱਢਲੇ ਨਿਯਮ ਹੈ।